ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਭਾਰਤ ਪਾਕਿਸਤਾਨ ਮੈਚ ਰਿਹਾ ਇੱਕ ਪਾਸੜ, ਭਾਰਤੀ ਖਿਡਾਰੀਆਂ ਨੇ ਬੁਰੀ ਤਰ੍ਹਾਂ ਹਰਾਇਆ ਮੈਚ, ਨਹੀਂ ਮਿਲਾਇਆ ਹੱਥ। ਇੰਗਲੈਂਡ ਦੇ ਵਿੱਚ ਸਿੱਖ ਕੁੜੀ ਦੀ ਦਿਨ ਦਿਹਾੜੇ ਰੋਲੀ ਪੱਤ, ਅੱਗੋਂ ਅੰਗਰੇਜ਼ ਕਹਿੰਦੇ ਮੁੜ ਜਾਓ ਆਪਣੇ ਦੇਸ਼। ਸਿਮਰਜੀਤ ਸਿੰਘ ਬੈਂਸ ਨੇ ਗੱਡੀ ਤੇ ਚੱਲੀ ਗੋਲੀ ਤੋਂ ਮਗਰੋਂ ਕੀਤੇ ਵੱਡੇ ਖੁਲਾਸੇ, ਪਹਿਲੀ ਵਾਰ ਦੱਸੀ ਕੱਲੀ ਕੱਲੀ ਗੱਲ। ਤੇ ਹੁਣ ਖਬਰਾਂ ਵਿਸਥਾਰ ਨਾਲ। ਭਾਰਤ ਤੇ ਪਾਕਿਸਤਾਨ ਵਿਚਕਾਰ T20 Asia cup ਦਾ ਮੈਚ ਇੱਕ ਪਾਸੜ ਸਾਬਤ ਹੋਇਆ। ਦੁਬਈ 'ਚ ਪਾਕਿਸਤਾਨ ਸਿਰਫ 127 ਦੌੜਾਂ ਹੀ ਬਣਾ ਸਕਿਆ। ਭਾਰਤ ਨੇ ਤੇਜ਼ ਸ਼ੁਰੂਆਤ ਕੀਤੀ ਅਤੇ ਪਾਵਰ ਪਲੇ ਦੇ ਵਿੱਚ 61 ਦੌੜਾਂ ਬਣਾਈਆਂ, ਫਿਰ 16ਵੇਂ ਓਵਰ ਦੇ ਵਿੱਚ ਹੀ ਟੀਚਾ ਹਾਸਲ ਕਰ ਲਿਆ। ਭਾਰਤ ਅਤੇ ਪਾਕਿਸਤਾਨ ਵਿਚਕਾਰ ਏਸ਼ੀਆ ਕੱਪ 2025 ਦਾ ਮੈਚ ਸਾਰਿਆਂ ਦੀ ਉਮੀਦ ਅਨੁਸਾਰ ਖਤਮ ਹੋਇਆ। ਇਹ ਮੈਚ ਦੁਬਈ ਵਿੱਚ ਦੋਵਾਂ ਦੇਸ਼ਾਂ ਵਿਚਕਾਰ ਤਣਾਅ ਤੇ ਵਿਰੋਧ ਦੀਆਂ ਆਵਾਜ਼ਾਂ ਵਿਚਕਾਰ ਖੇਡਿਆ ਗਿਆ ਸੀ ਤੇ ਭਾਰਤੀ ਟੀਮ ਨੇ ਹਰ ਮੋਰਚੇ ਤੇ ਪਾਕਿਸਤਾਨ ਨੂੰ ਸ਼ਰਮਿੰਦਾ ਕੀਤਾ। ਭਾਰਤ ਨੇ ਨਾ ਸਿਰਫ ਯੋਗਤਾ ਦੇ ਮਾਮਲੇ ਦੇ ਵਿੱਚ ਪਾਕਿਸਤਾਨੀ ਟੀਮ ਨੂੰ ਬੁਰੀ ਤਰ੍ਹਾਂ ਹਰਾਇਆ, ਸਗੋਂ ਇਸ ਤੋਂ ਬਾਅਦ ਭਾਰਤੀ ਕਪਤਾਨ ਸੂਰਿਆ ਕੁਮਾਰ ਯਾਦਵ ਸਮੇਤ ਪੂਰੀ ਟੀਮ ਨੇ ਪਾਕਿਸਤਾਨੀ ਖਿਡਾਰੀਆਂ ਨਾਲ ਹੱਥ ਵੀ ਨਾ ਮਿਲਾ ਕੇ ਉਹਨਾਂ ਨੂੰ ਸਬਕ ਸਿਖਾਇਆ, ਜਦਕਿ ਪਾਕਿਸਤਾਨੀ ਟੀਮ ਇਸ ਦੀ ਉਡੀਕ ਕਰਦੀ ਰਹੀ। ਐਤਵਾਰ 14 ਸਤੰਬਰ ਨੂੰ ਦੁਬਈ ਇੰਟਰਨੈਸ਼ਨਲ ਸਟੇਡੀਅਮ ਵਿੱਚ ਖੇਡੇ ਗਏ ਇਸ ਮੈਚ ਵਿੱਚ ਟੀਮ ਇੰਡੀਆ ਨੇ ਪਾਕਿਸਤਾਨ ਨੂੰ 7 ਵਿਕਟਾਂ ਦੇ ਨਾਲ ਹਰਾਇਆ। ਮੈਚ ਖਤਮ ਹੋਣ ਤੋਂ ਬਾਅਦ ਕਪਤਾਨ ਸੂਰਿਆ ਕੁਮਾਰ ਯਾਦਵ ਅਤੇ ਸ਼ਿਵਮ ਦੁਬੇ ਸਿੱਧੇ ਡਰੈਸਿੰਗ ਰੂਮ ਦੇ ਵਿੱਚ ਆ ਗਏ ਤੇ ਆਮ ਤੌਰ ਤੇ ਕਿਸੇ ਵੀ ਮੈਚ ਦੇ ਅੰਤ ਤੋਂ ਬਾਅਦ ਦੋਵਾਂ ਟੀਮਾਂ ਦੇ ਖਿਡਾਰੀ ਹੱਥ ਮਿਲਾਉਂਦੇ ਨੇ, ਪਰ ਭਾਰਤ ਅਤੇ ਪਾਕਿਸਤਾਨ ਦੇ ਮੌਜੂਦਾ ਸਬੰਧਾਂ ਅਤੇ ਇਸ ਮੈਚ ਨੂੰ ਲੈ ਕੇ ਹੰਗਾਮੇ ਦੇ ਵਿਚਕਾਰ ਭਾਰਤੀ ਟੀਮ ਨੇ ਪਾਕਿਸਤਾਨ ਨਾਲ ਅਜਿਹੀ ਕਿਸੇ ਵੀ ਪਰੰਪਰਾ ਦੀ ਪਾਲਣਾ ਕਰਨ ਤੋਂ ਸਪਸ਼ਟ ਤੌਰ ਦੇ ਉੱਤੇ ਇਨਕਾਰ ਕਰ ਦਿੱਤਾ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਟਾਸ ਦੇ ਦੌਰਾਨ ਵੀ ਸੂਰਿਆ ਕੁਮਾਰ ਨੇ ਪਾਕਿਸਤਾਨੀ ਕਪਤਾਨ ਸਲਮਾਨ ਆਗਾ ਦੇ ਨਾਲ ਹੱਥ ਨਹੀਂ ਮਿਲਾਇਆ। ਮੈਚ ਤੋਂ ਬਾਅਦ ਸੂਰਿਆ ਕੁਮਾਰ ਯਾਦਵ ਨੇ ਇਸ ਮੁੱਦੇ ਦੇ ਉੱਤੇ ਪ੍ਰੈਸ ਕਾਨਫਰੰਸ ਵੀ ਕੀਤੀ ਤੇ ਕਿਹਾ ਕਿ ਸਰਕਾਰ, BCCI ਅਤੇ ਟੀਮ ਦੀ ਸੋਚ ਇੱਕੋ ਜਿਹੀ ਹੈ ਤੇ ਪੂਰੀ ਟੀਮ ਨੇ ਇਸ ਮਾਮਲੇ ਤੇ ਇਕੱਠੇ ਫੈਸਲਾ ਲਿਆ ਹੈ। ਸੂਰਿਆ ਨੇ ਅੱਗੇ ਕਿਹਾ ਕਿ ਉਹਨਾਂ ਦੀ ਟੀਮ ਇੱਥੇ ਖੇਡਣ ਲਈ ਆਈ ਸੀ ਅਤੇ ਇਸ ਦੇ ਨਾਲ ਉਹਨਾਂ ਨੇ ਪਾਕਿਸਤਾਨ ਨੂੰ ਢੁਕਵਾਂ ਜਵਾਬ ਵੀ ਦਿੱਤਾ ਹੈ। ਇੱਥੇ ਹੀ ਬਸ ਨਹੀਂ, ਸੂਰਿਆ ਕੁਮਾਰ ਯਾਦਵ ਨੇ ਪਹਿਲਗਾਮ ਅੱਤਵਾਦੀ ਹਮਲੇ ਦੇ ਪੀੜਤਾਂ ਨੂੰ ਵੀ ਯਾਦ ਕੀਤਾ ਤੇ ਇਸ ਜਿੱਤ ਨੂੰ ਭਾਰਤੀ ਫੌਜ ਨੂੰ ਸਮਰਪਿਤ ਕੀਤਾ ਤੇ ਕਿਹਾ ਕਿ ਉਹ ਦੇਸ਼ ਦੇ ਚਿਹਰੇ ਤੇ ਮੁਸਕਰਾਹਟ ਲਿਆਉਣ ਦੀ ਕੋਸ਼ਿਸ਼ ਕਰਦੇ ਰਹਿਣਗੇ। ਹਾਲਾਂਕਿ ਟੀਮ ਇੰਡੀਆ ਦੀ ਜਿੱਤ ਦੇ ਉੱਤੇ ਹਰ ਵਾਰ ਜਸ਼ਨ ਮਨਾਏ ਜਾਂਦੇ ਨੇ, ਪਰ ਇਸ ਵਾਰ ਅਜਿਹਾ ਕੁਝ ਨਹੀਂ ਦੇਖਣ ਨੂੰ ਮਿਲਿਆ। ਕੁਝ ਥਾਵਾਂ ਤੇ ਹੀ ਜਸ਼ਨ ਮਨਾਏ ਗਏ, ਬਾਕੀ ਥਾਵਾਂ ਦੇ ਉੱਤੇ ਚੁੱਪੀ ਰਹੀ। ਇੰਦੌਰ ਦੇ ਰਜਵਾੜਾ ਦੇ ਵਿੱਚ ਲੋਕ ਹੱਥਾਂ ਵਿੱਚ ਤਿਰੰਗਾ ਲੈ ਕੇ ਇਕੱਠੇ ਹੋਏ। ਇੱਥੇ ਪਹਿਲਾਂ ਹੀ ਪੁਲਿਸ ਤੈਨਾਤ ਸੀ। ਲੋਕਾਂ ਨੇ ਪਾਕਿਸਤਾਨ ਵਿਰੁੱਧ ਨਾਅਰੇਬਾਜ਼ੀ ਕੀਤੀ ਤੇ ਇਸ ਦੇ ਨਾਲ ਹੀ ਗਵਾਲੀਅਰ ਅਤੇ ਮਹਾਰਾਜਵਾੜਾ, ਭੋਪਾਲ ਵਿੱਚ ਵੀ ਇਸੇ ਤਰ੍ਹਾਂ ਦੇ ਹਾਲਾਤ ਬਣੇ ਹੋਏ ਸਨ। ਉਜੈਨ ਵਿੱਚ ਪੁਲਿਸ ਨੇ ਪਹਿਲਾਂ ਹੀ ਸਾਵਧਾਨੀ ਵਜੋਂ ਟਾਵਰ ਚੌਂਕ ਅਤੇ ਚੌਪਾਟੀ ਬੰਦ ਕਰ ਦਿੱਤੀ ਸੀ। ਹਾਲਾਂਕਿ ਪ੍ਰਸ਼ੰਸਕਾਂ ਨੇ ਨਾਅਰੇਬਾਜ਼ੀ ਕੀਤੀ ਅਤੇ ਪਟਾਕੇ ਚਲਾਏ। ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਹੋਣ ਵਾਲੇ ਇਸ ਮੈਚ ਨੂੰ ਲੈ ਕੇ ਮੱਧ ਪ੍ਰਦੇਸ਼ ਵਿੱਚ ਕਈ ਥਾਵਾਂ ਤੇ ਰੋਸ ਪ੍ਰਦਰਸ਼ਨ ਕੀਤੇ ਗਏ ਸਨ। 22 ਅਪ੍ਰੈਲ ਨੂੰ ਪਹਿਲਗਾਮ ਹਮਲੇ ਅਤੇ 7 ਮਈ ਨੂੰ ਆਪਰੇਸ਼ਨ ਸੰਧੂਰ ਤੋਂ ਬਾਅਦ ਇਹ ਪਹਿਲਾ ਮੌਕਾ ਸੀ ਜਦੋਂ ਦੋਵਾਂ ਦੇਸ਼ਾਂ ਦੀਆਂ ਕ੍ਰਿਕਟ ਟੀਮਾਂ ਆਮੋ ਸਾਹਮਣੇ ਸਨ। ਜ਼ਿਕਰਯੋਗ ਹੈ ਕਿ ਪਹਿਲਗਾਮ ਹਮਲੇ ਦੇ ਵਿੱਚ ਕਈ ਕੀਮਤੀ ਜਾਨਾਂ ਚਲੀਆਂ ਗਈਆਂ ਸਨ, ਜਿਸ ਤੋਂ ਬਾਅਦ ਦੇ ਵਿੱਚ ਭਾਰਤ ਨੇ ਆਪਰੇਸ਼ਨ ਸੰਧੂਰ ਕੀਤਾ ਤੇ ਦਾਅਵਾ ਕੀਤਾ ਗਿਆ ਕਿ ਭਾਰਤ ਵੱਲੋਂ ਅੱਤਵਾਦੀ ਟਿਕਾਣਿਆਂ ਨੂੰ ਤਬਾਹ ਕੀਤਾ ਗਿਆ ਹੈ। ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਜੰਗ ਵਰਗੇ ਹਾਲਾਤ ਬਣ ਗਏ।
ਦੋਵਾਂ ਵੱਲੋਂ ਇੱਕ ਦੂਜੇ ਦੇ ਉੱਤੇ ਥੋੜ੍ਹੇ ਬਹੁਤੇ ਹਮਲੇ ਵੀ ਕੀਤੇ ਗਏ। ਇਸ ਤੋਂ ਬਾਅਦ ਦੇ ਵਿੱਚ ਖੇਡਾਂ ਦੇ ਉੱਤੇ ਵੀ ਇਹਦਾ ਅਸਰ ਪਿਆ ਤੇ ਭਾਰਤੀ ਟੀਮਾਂ ਨੇ ਪਾਕਿਸਤਾਨ ਨਾਲ ਮੈਚ ਖੇਡਣ ਤੋਂ ਇਨਕਾਰ ਕਰ ਦਿੱਤਾ। ਸਾਬਕਾ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੀ ਗੱਡੀ ਤੇ ਹੋਈ ਫਾਇਰਿੰਗ ਦੇ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਹੈ। ਬੈਂਸ ਨੇ ਖੁਦ ਵੱਡਾ ਖੁਲਾਸਾ ਕਰਦਿਆਂ ਕਿਹਾ ਹੈ ਕਿ ਇਹ ਸਾਰਾ ਵਿਵਾਦ ਪਰਿਵਾਰਕ ਜਾਇਦਾਦ ਅਤੇ ਕਾਰੋਬਾਰ ਨਾਲ ਜੁੜਿਆ ਹੋਇਆ ਹੈ। ਬੈਂਸ ਨੇ ਦੱਸਿਆ ਹੈ ਕਿ 2023 ਦੇ ਵਿੱਚ ਹੀ ਜਾਇਦਾਦ ਅਤੇ ਕਾਰੋਬਾਰ ਦੀ ਵੰਡ ਹੋ ਚੁੱਕੀ ਹੈ, ਪਰ ਹੁਣ ਉਹਨਾਂ ਦੇ ਵੱਡੇ ਭਰਾ ਪਰਮਜੀਤ ਸਿੰਘ ਦੁਬਾਰਾ ਕੰਪਨੀ ਵਿੱਚੋਂ ਹਿੱਸਾ ਮੰਗ ਰਹੇ ਨੇ। ਉਹਨਾਂ ਵੱਲੋਂ ਅਦਾਲਤ 'ਚ ਕੇਸ ਵੀ ਲਗਾਇਆ ਗਿਆ, ਜੋ ਹਾਰ ਚੁੱਕੇ ਨੇ।
ਸਾਡੀ ਵੰਡ ਹੋਈ 2/11/2023 ਨੂੰ। ਅੱਜ ਖੁਲਾਸਾ ਕਰਨ ਲੱਗਿਆ, ਮੈਂ ਚਾਹੁੰਦਾ ਸੀਗਾ ਕਿ ਘਰ ਦੀ ਚਾਰ ਦੀਵਾਰੀ ਦੇ ਅੰਦਰ ਇਹ ਸਾਰਾ ਕੁਝ ਸ਼ਾਲੀਨਤਾ ਦੇ ਨਾਲ ਸਮਾਪਤ ਹੁੰਦਾ। ਬੰਦੇ ਦੀ ਜ਼ੁਬਾਨ ਦਾ ਸ਼ਬਦ ਕਿਹਾ ਹੋਇਆ, ਕਹਿੰਦੇ ਨੇ ਵੀ ਵਪਾਰੀ ਦੀ ਜ਼ੁਬਾਨ ਦੇ ਵਿੱਚੋਂ ਕਿਹਾ ਹੋਇਆ ਸ਼ਬਦ ਉਹਦੇ ਲਈ ਸਭ ਤੋਂ ਵੱਡਾ ਆਨਰ ਕਰਨ ਵਾਲਾ ਸ਼ਬਦ ਬਣ ਜਾਂਦਾ। ਤੇ ਜਦੋਂ ਲਿਖਤ ਹੋ ਜਾਵੇ, ਰਿਟਨ ਦੇ ਵਿੱਚ ਉਹ ਕੰਪਨੀ ਜਿਹੜੀ ਸਿਮਰਜੀਤ ਬੈਂਸ ਨੇ 1996 ਦੇ ਵਿੱਚ ਬੈਂਸ ਅਲੋਇਜ਼ ਲਿਮਟਿਡ ਦੇ ਨਾਮ ਨਾਲ ਸ਼ੁਰੂ ਕੀਤੀ, ਤੇ ਅੱਜ ਉਹ ਸ਼ੁਰੂ ਕੀਤੀ ਕੰਪਨੀ ਦੇ ਅੰਦਰ ਜਿਹਦਾ ਫਾਊਂਡਰ ਸਿਮਰਜੀਤ ਬੈਂਸ ਆ, ਤੇ ਅੱਜ ਉਸ ਕੰਪਨੀ ਦੇ ਅੰਦਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਕੰਮ ਕਰਦੇ ਆ। ਉਹ ਕੰਪਨੀ ਮੈਨੂੰ ਆਈ, ਮੈਂ ਕੋਈ ਧੱਕੇ ਨਾਲ ਕਿਸੇ ਕੋਲੋਂ ਨਹੀਂ ਲਈ। ਐਮੀਕੇਬਲੀ ਸੈਟਲਮੈਂਟ, ਰਜਾਮੰਦੀ ਦੇ ਨਾਲ ਸੈਟਲਮੈਂਟ, ਪੂਰੀ ਫੈਮਿਲੀ ਦੇ ਅੰਦਰ ਬੈਠ ਕੇ ਲਿਖਤ ਰੂਪ ਦੇ ਵਿੱਚ ਮੈਂ ਤੇ ਮੇਰੇ ਭਰਾ ਨੇ ਸਾਈਨ ਕਰ ਦਿੱਤੇ। ਨਹੁੰ ਦੇ ਨਾਲੋਂ ਮਾਸ ਕਦੇ ਨਹੀਂ ਟੁੱਟਦਾ ਹੁੰਦਾ। ਬਾਂਹ ਟੁੱਟੀ ਹੋਵੇ ਤੇ ਉਹ ਆਪਣੇ ਗਲ ਨੂੰ ਹੀ ਆਉਂਦੀ ਆ, ਕਿਸੇ ਦੂਜੇ ਦੇ ਗਲ 'ਤੇ ਬੰਗਣਾ ਪਾ ਕੇ ਟੁੱਟੀ ਹੋਈ ਬਾਂਹ ਨਹੀਂ ਕਦੇ ਸਿੱਧੀ ਹੁੰਦੀ। ਉਸ ਤੋਂ ਬਾਅਦ ਦੇ ਵਿੱਚ ਮੇਰੇ ਉਸ ਸਤਿਕਾਰਯੋਗ ਵੱਡੇ ਭਰਾ ਨੂੰ, ਮੈਂ ਅੱਜ ਵੀ ਉਹਦੇ ਲਈ ਛੋਟਾ ਤੇ ਮੇਰੇ ਮਨ ਦੇ ਵਿੱਚ ਅੱਜ ਵੀ ਰਿਸਪੈਕਟ ਹੈ ਉਹਦੇ ਵਾਸਤੇ, ਉਹਨੂੰ ਇਸ ਵੰਡ ਦੇ ਵਿੱਚੋਂ ਇਸ ਗੱਲ ਦੀ ਖਦਸ਼ਾ ਲੱਗਣ ਲੱਗ ਗਿਆ ਵੀ ਯਾਰ ਇਹ ਗਲਤ ਹੋ ਗਿਆ। ਕੋਰਟ ਕੌਣ ਗਿਆ? ਸਿਮਰਜੀਤ ਬੈਂਸ ਅਦਾਲਤ 'ਚ ਨਹੀਂ ਗਿਆ, ਮੇਰੇ ਭਾਈ ਸਾਹਿਬ ਗਏ। ਜੇ ਉਹਨਾਂ ਦੀ ਗੱਲ ਦੇ ਵਿੱਚ ਕੋਈ ਜਾਨ ਹੁੰਦੀ ਤੇ ਕੋਰਟ ਜਿਹੜਾ 140 ਕਰੋੜ ਦੇਸ਼ ਵਾਸੀਆਂ ਦੇ ਮੁਲਕ ਨੂੰ ਚਲਾਉਣ ਵਾਸਤੇ ਅਦਾਲਤ, ਤੁਹਾਨੂੰ ਕੋਈ ਨਾ ਕੋਈ ਇੰਟਰਮ ਰਿਲੀਫ ਮਿਲਦਾ। ਨਹੀਂ ਹੋਇਆ। ਪੁਲਿਸ ਦੇ ਕੋਲੇ ਗਿਆ, ਨਹੀਂ ਹੋਇਆ। ਗੋਲੀ ਚਲਾਈ ਕੱਲ ਤੋਂ ਪਹਿਲਾਂ ਸਿਮਰਜੀਤ ਬੈਂਸ ਨੇ ਤੁਹਾਨੂੰ ਭਿਣਕ ਲੱਗਣ ਦਿੱਤੀ? ਸਿਮਰਜੀਤ ਬੈਂਸ ਨੇ ਪੁਲਿਸ ਨੂੰ ਭਿਣਕ ਲੱਗਣ ਦਿੱਤੀ ਵੀ ਮੇਰੇ ਕੰਸਰਨ ਦੇ ਅੰਦਰ, ਮੇਰੀ ਕੰਪਨੀ ਦੇ ਅੰਦਰ ਗੋਲੀ ਚਲਾਈ ਮੇਰੇ ਭਤੀਜੇ ਨੇ? ਨਹੀਂ ਲੱਗਣ ਦਿੱਤੀ। ਤੇ ਮੈਂ ਕੱਲ ਵੀ ਨਹੀਂ ਸੀ ਲੱਗਣ ਦੇਣੀ। ਰਾਤ 11 ਵਜੇ ਦੀ ਗੋਲੀ ਚੱਲੀ ਹੋਈ, ਮੇਰੀ ਡਿਫੈਂਡਰ ਭੰਨੀ ਗਈ ਬੁਰੀ ਤਰ੍ਹਾਂ, ਮੇਰੇ ਪੀਏ ਮਨਿੰਦਰ ਮਨੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਮੈਂ ਕੱਲ ਵੀ, ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨੂੰ ਸਮਝ ਕੇ ਮੰਨੋਗੇ, ਤੁਸੀਂ ਮੇਰੇ ਕੋਲ ਆਏ ਤੇ ਮੈਂ ਮਿੱਟੀ ਪਾਈ, ਫੋਨ ਕੀਤਾ ਤੁਸੀਂ, ਮੈਂ ਕਿਹਾ ਨਹੀਂ ਕੁਝ ਨਹੀਂ ਹੋਇਆ। 11 ਵਜੇ ਦੀ ਵਾਰਦਾਤ ਹੋਈ ਹੋਵੇ ਤੇ ਮੈਂ ਤੁਹਾਨੂੰ ਦੂਸਰੇ ਦਿਨ ਦੇ 12 ਵਜੇ ਤੱਕ ਭਿਣਕ ਨਾ ਪੈਣ ਦੇਵਾਂ, ਗੱਡੀ ਲੁਕੋ ਕੇ ਰੱਖ ਲਵਾਂ, ਪੁਲਿਸ ਨੂੰ ਨਾ ਦੱਸਾਂ, ਮੇਰੀ ਮਨਸ਼ਾ ਦੇ ਵਿੱਚ ਖੋਟ ਤੇ ਪਾਪ ਨਹੀਂ।
ਜਦੋਂ ਤੁਸੀਂ ਇਕੱਠੇ ਹੋ ਕੇ ਆ ਗਏ, ਸਾਰਾ ਮੀਡੀਆ ਆ ਗਿਆ, ਮੀਡੀਆ ਤੋਂ ਬਾਅਦ ਪੁਲਿਸ ਆ ਗਈ, ਤੇ ਜਦੋਂ ਪੁਲਿਸ ਆ ਗਈ ਤੇ ਫਿਰ ਕਾਰਵਾਈ ਹੋਣੀ ਸੁਭਾਵਿਕ ਸੀਗੀ। ਜੇ ਤੁਸੀਂ ਲੋਕ ਨਾ ਆਉਂਦੇ ਤੇ ਪੁਲਿਸ ਨੇ ਨਹੀਂ ਸੀ ਆਉਣਾ ਤੇ ਪਰਚਾ ਦਰਜ ਨਹੀਂ ਸੀ ਹੋਣਾ। ਮੈਂ ਦੱਬ ਘੁੱਟ ਕੇ ਸਾਰ ਲੈਣਾ ਸੀਗਾ।
ਭਾਰਤ ਦੇ ਵਿੱਚ ਕਲੀਨਿਕਲ ਟ੍ਰਾਇਲ ਨੂੰ ਮਜ਼ਬੂਤ ਕਰਨ ਲਈ ਸਰਕਾਰੀ ਹਸਪਤਾਲਾਂ ਨਾਲ ਸਾਂਝੇਦਾਰੀ ਬਾਰੇ ਰੋਸ਼ ਫਾਰਮਾ ਇੰਡੀਆ ਦੇ ਮੈਡੀਕਲ ਡਾਇਰੈਕਟਰ ਸ਼ਿਵਬਾਲਨ ਸਿਵਾਨੇਸਨ ਦਾ ਬਿਆਨ ਸਾਹਮਣੇ ਆਇਆ ਹੈ। ਸ਼ਿਵਬਾਲਨ ਮੁਤਾਬਕ ਕਿ ਸਰਕਾਰੀ ਸੰਸਥਾਵਾਂ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਮਰੀਜ਼ਾਂ ਨੂੰ ਵੇਖਦੀਆਂ ਨੇ। ਇਹਨਾਂ ਚੋਂ ਕੁਝ ਸੰਸਥਾਵਾਂ ਵਿਸ਼ੇਸ਼ ਕੈਂਸਰ ਤੇ ਸਿਖਲਾਈ ਸੰਸਥਾਵਾਂ ਵੀ ਨੇ।
So these are government institutions. They're spread throughout the country. I can provide you a list of the 10 institutions. The main reason is these government institutions see a lot of patients every day. Most of their patients are also coming there. Some of them are specialized cancer institutes. They are training institutes. They see a lot of cancer patients. And the main reason for the Site Alliance is to ensure that they are tomorrow able to do industry-sponsored global clinical trials so that Indian patients can participate in global clinical trials.
Sir, are these centers have started clinical trials for different medicines?
Yes, they have. So most of the trials in the event we had earlier shared that they are already doing trials, but they are able to now accelerate the process to get these trials started. Important processes, for example, ethics committee, and are now able to do more trials. Some sites suggested trials in cancer, in antimicrobial research, so yes.
Sir, what more difference it is going to make in future also, and are you going to increase the centers?
So this is a discussion that we are having together with important government organizations like PRIP, ICMR. So we don't want to go too fast because this is an important journey that we take together. It's a partnership. So we definitely plan to scale. The question is, how do we scale this in India is where we need to then discuss.
So these are only for the cancer drugs or for other drugs also, and how it is going to fasten the process?
This first effort with 10 sites started primarily with oncology centers. We, however, have a broad portfolio spanning ophthalmology, neurology, immunology, and also recently cardiovascular and metabolic. So when we now have these discussions with government institutions, we will be looking at all the disease areas.
So sir, these centers are going to be utilized by other pharmaceuticals also?
Yes, so this effort was to make sure the institution can do global clinical trials regardless of who the sponsor is.
So your introduction, please.
So my name is Dr. Sivabalan Sivanesan. I'm the Country Medical Director for Roche India.
Toronto ਦੇ ਕ੍ਰਿਸਟੀ ਪਿਟਸ ਪਾਰਕ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਦੋਹਰੇ ਪ੍ਰਦਰਸ਼ਨ ਹੋਏ ਨੇ। ਇਸ ਪ੍ਰਦਰਸ਼ਨ ਦੇ ਦੌਰਾਨ ਤਣਾਅ ਵੱਧ ਗਿਆ, ਜਿਸ ਤੋਂ ਬਾਅਦ ਵਿੱਚ ਪੁਲਿਸ ਨੂੰ ਦਖਲ ਦੇਣਾ ਪਿਆ ਤੇ ਇਸ ਦੌਰਾਨ 10 ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਹੈ।
ਦਰਅਸਲ ਪਹਿਲੀ ਰੈਲੀ, ਜਿਸ ਨੂੰ ਕੈਨੇਡਾ ਫਸਟ ਪੈਟਰੀਅਟ ਰੈਲੀ ਦਾ ਨਾਮ ਦਿੱਤਾ ਗਿਆ ਸੀ, ਦੇ ਪ੍ਰਬੰਧਕਾਂ ਨੇ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਦਾ ਵਿਰੋਧ ਕੀਤਾ। ਉਹਨਾਂ ਦਾ ਕਹਿਣਾ ਸੀ ਕਿ ਵਿਦੇਸ਼ਾਂ ਤੋਂ ਆਉਣ ਵਾਲੇ ਲੱਖਾਂ ਲੋਕਾਂ ਕਾਰਨ ਕੈਨੇਡਾ ਦੇ ਸਰੋਤਾਂ ਤੇ ਦਬਾਅ ਪੈ ਰਿਹਾ ਹੈ। ਪ੍ਰਬੰਧਕ ਨੇ ਦੱਸਿਆ ਹੈ ਕਿ ਉਹਨਾਂ ਦਾ ਮਕਸਦ ਕੈਨੇਡੀਅਨਸ ਨੂੰ ਪਹਿਲ ਦੇਣਾ ਹੈ। ਇਸ ਦੇ ਜਵਾਬ ਦੇ ਵਿੱਚ ਸੈਂਕੜੇ ਹੋਰ ਲੋਕਾਂ ਨੇ ਪ੍ਰਵਾਸੀ ਭਾਈਚਾਰਿਆਂ ਦੇ ਸਮਰਥਨ ਵਿੱਚ ਇੱਕ ਜਵਾਬੀ ਰੈਲੀ ਕੱਢੀ। ਉਹਨਾਂ ਕਿਹਾ ਕਿ ਕ੍ਰਿਸਟੀ ਪੀਟਸ ਪਾਰਕ ਦਾ ਫਾਂਸੀਵਾਦ ਵਿਰੋਧੀ ਇਤਿਹਾਸ ਰਿਹਾ ਹੈ ਅਤੇ ਇਹ ਪਾਰਕ ਹਮੇਸ਼ਾ ਹੀ ਪ੍ਰਵਾਸੀਆਂ ਅਤੇ ਹੋਰ ਕਮਜ਼ੋਰ ਭਾਈਚਾਰਿਆਂ ਦੇ ਲਈ ਇੱਕ ਮਹੱਤਵਪੂਰਨ ਸਥਾਨ ਰਹੇਗਾ। ਵਰਕਰਸ ਐਕਸ਼ਨ ਸੈਂਟਰ ਦੀ ਜੀਨਾ ਲਾਰਡ ਨੇ ਇਮੀਗ੍ਰੇਸ਼ਨ ਵਿਰੋਧੀ ਕਾਨੂੰਨਾਂ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਉਹ ਆਰਥਿਕ ਸਮੱਸਿਆਵਾਂ ਲਈ ਗਲਤ ਤਰੀਕੇ ਨਾਲ ਪ੍ਰਵਾਸੀਆਂ ਨੂੰ ਦੋਸ਼ੀ ਠਹਿਰਾ ਰਹੇ ਨੇ, ਜਦੋਂ ਕਿ ਇਹ ਅਸਲ ਦੇ ਵਿੱਚ ਪ੍ਰਵਾਸੀਆਂ ਦੀ ਗਲਤੀ ਨਹੀਂ ਹੈ। ਸੋ ਟੋਰਾਂਟੋ ਸਿਟੀ ਕੌਂਸਲਰ ਨੇ ਵੀ ਇਮੀਗ੍ਰੇਸ਼ਨ ਵਿਰੋਧੀ ਰੈਲੀ ਦੀ ਸਖਤ ਆਲੋਚਨਾ ਕੀਤੀ। ਉਹਨਾਂ ਕਿਹਾ ਕਿ ਅਜਿਹੇ ਸਮਾਗਮ ਕੈਨੇਡਾ ਦੀਆਂ ਕਦਰਾਂ ਕੀਮਤਾਂ ਨੂੰ ਨਹੀਂ ਦਰਸਾਉਂਦੇ, ਸਗੋਂ ਇਹ ਡਰ ਅਤੇ ਵੰਡ ਫੈਲਾਉਣ ਦੀ ਕੋਸ਼ਿਸ਼ ਹੈ। ਪ੍ਰਦਰਸ਼ਨ ਦੌਰਾਨ ਕਿਸੇ ਵੀ ਅਣਸੁਖਾਵੀ ਘਟਨਾ ਨੂੰ ਰੋਕਣ ਦੇ ਲਈ ਪੁਲਿਸ ਨੇ ਬਲੂਰ ਸਟਰੀਟ ਵੈਸਟ ਦੇ ਕੁਝ ਹਿੱਸਿਆਂ ਨੂੰ ਕਈ ਘੰਟਿਆਂ ਲਈ ਬੰਦ ਕਰ ਦਿੱਤਾ ਸੀ। ਪ੍ਰਦਰਸ਼ਨਕਾਰੀਆਂ ਦੇ ਚਲੇ ਜਾਣ ਤੋਂ ਬਾਅਦ ਹੀ ਸੜਕਾਂ ਨੂੰ ਦੁਬਾਰਾ ਖੋਲ੍ਹਿਆ ਗਿਆ। ਪੁਲਿਸ ਨੇ ਕਿਹਾ ਕਿ ਗ੍ਰਿਫਤਾਰ ਕੀਤੇ ਗਏ ਲੋਕਾਂ ਬਾਰੇ ਹੋਰ ਜਾਣਕਾਰੀ ਜਲਦੀ ਹੀ ਜਾਰੀ ਕੀਤੀ ਜਾਏਗੀ।
ਨੇਪਾਲ ਦੀ ਨਵਨਿਯੁਕਤ ਅੰਤਰਿਮ ਪ੍ਰਧਾਨ ਮੰਤਰੀ ਸੁਸ਼ੀਲਾ ਕਾਰਕੀ ਨੇ ਅਧਿਕਾਰਤ ਤੌਰ ਦੇ ਉੱਤੇ ਕਾਰਜਭਾਰ ਸੰਭਾਲ ਲਿਆ ਹੈ। ਪ੍ਰਧਾਨ ਮੰਤਰੀ ਬਣਦੇ ਹੀ ਕਾਰਕੀ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਦੀ ਸਰਕਾਰ ਦਾ ਮੁੱਖ ਉਦੇਸ਼ ਨਿਰਪੱਖ ਚੋਣਾਂ ਕਰਵਾ ਕੇ ਸੱਤਾ ਨਵੀਂ ਸਰਕਾਰ ਨੂੰ ਸੌਂਪਣਾ ਹੈ। ਉਹਨਾਂ ਨੇ ਹਾਲ ਹੀ ਵਿੱਚ ਹੋਈ ਹਿੰਸਾ ਵਿੱਚ ਸ਼ਾਮਲ ਲੋਕਾਂ ਦੀ ਜਾਂਚ ਕਰਾਉਣ ਦਾ ਵੀ ਐਲਾਨ ਕੀਤਾ ਹੈ।
ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਣ ਤੋਂ ਬਾਅਦ ਆਪਣੇ ਪਹਿਲੇ ਸੰਬੋਧਨ ਦੇ ਵਿੱਚ ਸੁਸ਼ੀਲਾ ਕਾਰਕੀ ਨੇ ਕਿਹਾ ਕਿ ਹਿੰਸਕ ਪ੍ਰਦਰਸ਼ਨਾਂ ਅਤੇ ਭੰਨਤੋੜ ਵਿੱਚ ਸ਼ਾਮਲ ਲੋਕਾਂ ਦੀ ਜਾਂਚ ਕੀਤੀ ਜਾਏਗੀ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਉਹ ਸਿਰਫ 6 ਮਹੀਨਿਆਂ ਲਈ ਅਹੁਦੇ ਤੇ ਰਹਿਣਗੇ ਅਤੇ ਲੋਕਤੰਤਰ ਨੂੰ ਮੁੜ ਸਥਾਪਿਤ ਕਰਨ ਲਈ ਕੰਮ ਕਰਨਗੇ। ਨੇਪਾਲ ਦੇ ਵਿੱਚ ਇਹ ਰਾਜਨੀਤਿਕ ਸੰਕਟ ਉਸ ਸਮੇਂ ਸ਼ੁਰੂ ਹੋਇਆ ਜਦੋਂ ਅੰਦਰੂਨੀ ਮਤਭੇਦਾਂ ਅਤੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਕਾਰਨ ਸੱਤਾਧਾਰੀ ਗੱਠਜੋੜ ਸਰਕਾਰ ਡਿੱਗ ਗਈ। ਸੰਸਦ ਭੰਗ ਹੋਣ ਤੋਂ ਬਾਅਦ ਵਿਰੋਧੀ ਪਾਰਟੀਆਂ ਅਤੇ ਨੌਜਵਾਨਾਂ ਨੇ ਵੱਡੇ ਪੱਧਰ ਤੇ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ, ਜਿਸ ਨਾਲ ਹਿੰਸਾ ਤੇ ਭੰਨਤੋੜ ਦੀਆਂ ਘਟਨਾਵਾਂ ਹੋਈਆਂ। ਇਨ੍ਹਾਂ ਹਾਲਾਤਾਂ ਨੂੰ ਕਾਬੂ ਕਰਨ ਦੇ ਲਈ ਕਾਰਕੀ ਨੂੰ ਅੰਤਰਿਮ ਪ੍ਰਧਾਨ ਮੰਤਰੀ ਨਿਯੁਕਤ ਕੀਤਾ ਗਿਆ। ਸੁਸ਼ੀਲਾ ਕਾਰਕੀ ਦੇ ਸਾਹਮਣੇ ਸਭ ਤੋਂ ਵੱਡੀ ਚੁਣੌਤੀ ਰਾਜਨੀਤਿਕ ਸਥਿਰਤਾ ਬਹਾਲ ਕਰਨਾ ਅਤੇ ਦੇਸ਼ ਦੇ ਵਿੱਚ ਸਮੇਂ ਸਿਰ ਨਿਰਪੱਖ ਚੋਣਾਂ ਕਰਵਾਉਣਾ ਹੈ। ਪਿਛਲੇ 10 ਸਾਲਾਂ ਵਿੱਚ ਨੇਪਾਲ ਨੇ ਇੱਕ ਦਰਜਨ ਤੋਂ ਵੱਧ ਪ੍ਰਧਾਨ ਮੰਤਰੀਆਂ ਦਾ ਕਾਰਜਕਾਲ ਵੇਖਿਆ, ਜਿਸ ਨਾਲ ਲੋਕਾਂ ਦਾ ਲੋਕਤੰਤਰ ਤੋਂ ਵਿਸ਼ਵਾਸ ਘਟਿਆ। ਇਸ ਤੋਂ ਇਲਾਵਾ ਨਵੀਂ ਸਰਕਾਰ ਨੂੰ ਆਰਥਿਕ ਸੰਕਟ, ਬੇਰੁਜ਼ਗਾਰੀ ਅਤੇ ਮਹਿੰਗਾਈ ਵਰਗੇ ਤੁਰੰਤ ਮੁੱਦਿਆਂ ਤੇ ਵੀ ਧਿਆਨ ਦੇਣਾ ਹੋਏਗਾ। ਸੁਸ਼ੀਲਾ ਕਾਰਕੀ ਨੇ ਸਿਵਲ ਸਮਾਜ ਅਤੇ ਨੌਜਵਾਨਾਂ ਨੂੰ ਲੋਕਤੰਤਰ ਦੀ ਰੱਖਿਆ ਦੇ ਲਈ ਅਪੀਲ ਕੀਤੀ ਅਤੇ ਨੇਪਾਲ ਦੇ ਲੋਕ ਹੁਣ ਇਹ ਵੇਖਣ ਦੀ ਉਡੀਕ ਕਰ ਰਹੇ ਨੇ ਕਿ ਉਹਨਾਂ ਦਾ ਕਾਰਜਕਾਲ ਦੇਸ਼ ਨੂੰ ਇੱਕ ਸਥਿਰ ਭਵਿੱਖ ਵੱਲ ਲੈ ਕੇ ਜਾਵੇਗਾ ਜਾਂ ਨਹੀਂ। ਦੱਸਣਾ ਚਾਹਾਂਗੇ ਕਿ ਕਈ ਦਿਨਾਂ ਦੀ ਅਸ਼ਾਂਤੀ ਤੋਂ ਬਾਅਦ ਨੇਪਾਲ ਦੇ ਵਿੱਚ ਜ਼ਿੰਦਗੀ ਹੌਲੀ-ਹੌਲੀ ਆਮ ਹੋ ਰਹੀ ਹੈ। ਕਾਠਮਾਂਡੂ ਵਾਦੀ ਅਤੇ ਦੇਸ਼ ਦੇ ਹੋਰ ਹਿੱਸਿਆਂ ਤੋਂ ਸ਼ਨੀਵਾਰ ਨੂੰ ਕਰਫਿਊ ਅਤੇ ਪਾਬੰਦੀਆਂ ਹਟਾ ਦਿੱਤੀ ਗਈਆਂ।
ਦੁਕਾਨਾਂ, ਕਰਿਆਨੇ ਦੀਆਂ ਦੁਕਾਨਾਂ, ਸਬਜ਼ੀ ਮੰਡੀਆਂ ਤੇ ਸ਼ਾਪਿੰਗ ਮਾਲਸ ਦੁਬਾਰਾ ਖੁੱਲ੍ਹ ਗਏ ਨੇ। ਸੜਕਾਂ ਤੇ ਵਾਹਨਾਂ ਦੀ ਆਵਾਜਾਈ ਵੀ ਵੱਧ ਗਈ ਹੈ।
ਭਾਰਤ ਨੂੰ ਇੱਕ ਵੱਡਾ ਝਟਕਾ ਲੱਗਿਆ। ਦਰਅਸਲ ਭਾਰਤੀ ਪਹਿਲਵਾਨ ਅਤੇ ਪੈਰਿਸ ਓਲੰਪਿਕ ਦੇ ਕਾਂਸੀ ਮੈਡਲ ਜੇਤੂ ਅਮਨ ਸਹਿਰਾਵਤ ਵਿਸ਼ਵ ਚੈਂਪੀਅਨਸ਼ਿਪ ਕੁਸ਼ਤੀ ਮੁਕਾਬਲੇ ਚੋਂ ਬਾਹਰ ਹੋ ਗਏ ਨੇ। ਭਾਰਤੀ ਪਹਿਲਵਾਨ ਨੂੰ ਜ਼ਾਗਰੇਬ 'ਚ ਵਿਸ਼ਵ ਚੈਂਪੀਅਨਸ਼ਿਪ ਕੁਸ਼ਤੀ ਟੂਰਨਾਮੈਂਟ 'ਚੋਂ ਆਯੋਗ ਕਰਾਰ ਦਿੱਤਾ ਗਿਆ ਹੈ।
ਭਾਰਤੀ ਪਹਿਲਵਾਨ ਅਤੇ ਪੈਰਿਸ ਓਲੰਪਿਕ ਦੇ ਕਾਂਸੀ ਮੈਡਲ ਜੇਤੂ ਅਮਨ ਸਹਿਰਾਵਤ ਦੇ ਪ੍ਰਸ਼ੰਸਕਾਂ ਨੂੰ ਵੱਡਾ ਝਟਕਾ ਲੱਗਾ ਹੈ। ਇਹ ਉਹਨਾਂ ਦੇ ਨਾਲ-ਨਾਲ ਭਾਰਤੀ ਕੁਸ਼ਤੀ ਜਗਤ ਲਈ ਇੱਕ ਹੋਰ ਨਿਰਾਸ਼ਾਜਨਕ ਦਿਨ ਰਿਹਾ ਹੈ। ਦਰਅਸਲ ਅਮਨ ਵਿਸ਼ਵ ਚੈਂਪੀਅਨਸ਼ਿਪ ਕੁਸ਼ਤੀ ਮੁਕਾਬਲੇ ਤੋਂ ਬਾਹਰ ਹੋ ਗਿਆ ਹੈ। ਉਹਨਾਂ ਦੇ ਬਾਹਰ ਹੋਣ ਦਾ ਕਾਰਨ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਭਾਰਤੀ ਪਹਿਲਵਾਨ ਅਮਨ ਸਹਿਰਾਵਤ ਨੂੰ ਜ਼ਾਗਰੇਬ ਦੇ ਵਿੱਚ ਵਿਸ਼ਵ ਚੈਂਪੀਅਨਸ਼ਿਪ ਕੁਸ਼ਤੀ ਟੂਰਨਾਮੈਂਟ ਤੋਂ ਅਯੋਗ ਕਰਾਰ ਦੇ ਦਿੱਤਾ ਗਿਆ। ਉਸ ਦਾ ਭਾਰ ਨਿਰਧਾਰਿਤ ਭਾਰ ਵਰਗ ਤੋਂ ਵੱਧ ਪਾਇਆ ਗਿਆ, ਜਿਸ ਤੋਂ ਬਾਅਦ ਉਸ ਨੂੰ ਅਯੋਗ ਕਰਾਰ ਦੇ ਦਿੱਤਾ ਗਿਆ। ਇਸ ਤੋਂ ਸਾਰੇ ਹੀ ਭਾਰਤੀ ਪ੍ਰਸ਼ੰਸਕ ਨਿਰਾਸ਼ ਨੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਸ਼ਰਮਨਾਕ ਘਟਨਾ ਦੇ ਪਿਛਲੇ ਸਾਲ ਪੈਰਿਸ ਓਲੰਪਿਕ 2024 ਵਿੱਚ ਕਾਂਸੀ ਦਾ ਤਗਮਾ ਜਿੱਤਣ ਵਾਲੇ ਅਮਨ ਦੇ ਸੁਪਨੇ ਨੂੰ ਚਕਨਾਚੂਰ ਕਰ ਦਿੱਤਾ ਹੈ। ਅਮਨ ਪੁਰਸ਼ਾਂ ਦੇ ਫ੍ਰੀ ਸਟਾਈਲ 57 ਕਿਲੋਗ੍ਰਾਮ ਇਵੈਂਟ ਵਿੱਚ ਹਿੱਸਾ ਲੈ ਰਿਹਾ ਸੀ। ਮੈਚ ਤੋਂ ਪਹਿਲਾਂ ਉਸ ਦਾ ਭਾਰ ਨਿਰਧਾਰਿਤ ਸ਼੍ਰੇਣੀ ਦੀ ਸੀਮਾ ਤੋਂ 1.7 ਕਿਲੋਗ੍ਰਾਮ ਵੱਧ ਪਾਇਆ ਗਿਆ। ਇਹ ਮੰਦਭਾਗਾ ਤੇ ਹੈਰਾਨੀਜਨਕ ਹੈ ਕਿ ਅਮਨ ਆਪਣਾ ਭਾਰ ਕਾਬੂ ਵਿੱਚ ਨਹੀਂ ਰੱਖ ਸਕਿਆ। ਜਦੋਂ ਉਹ ਤੋਲਣ ਵਾਲੇ ਪੈਮਾਨੇ ਤੇ ਖੜਾ ਸੀ ਤਾਂ ਉਸ ਦਾ ਭਾਰ 1700 ਗ੍ਰਾਮ ਸੀ। ਇਹ ਸੱਚਮੁੱਚ ਹੀ ਸਵੀਕਾਰਯੋਗ ਨਹੀਂ ਹੈ। ਉਸ ਦਾ ਇੰਨਾ ਭਾਰ ਕਿਵੇਂ ਵੱਧ ਗਿਆ, ਇਹ ਸਾਡੀ ਸਮਝ ਤੋਂ ਪਰੇ ਹੈ। ਸੋ ਇਹ ਜਾਣਕਾਰੀ ਭਾਰਤੀ ਟੀਮ ਦੇ ਇੱਕ ਸੂਤਰ ਨੇ ਜਾਗਰੇਬ ਤੋਂ ਪੀਟੀਆਈ ਨੂੰ ਦਿੱਤੀ। ਦੱਸਣਾ ਚਾਹਾਂਗੇ ਕਿ ਅਮਨ 25 ਅਗਸਤ ਨੂੰ ਹੋਰ ਭਾਰਤੀ ਪਹਿਲਵਾਨਾਂ ਨਾਲ ਇੱਕ ਅਨੁਕੂਲਤਾ ਕੈਂਪ ਲਈ ਕ੍ਰੋਏਸ਼ੀਆ ਦੇ ਜ਼ਾਗਰੇਬ ਪਹੁੰਚਿਆ ਸੀ ਅਤੇ ਉਸ ਕੋਲ ਆਪਣਾ ਭਾਰ ਮਾਪਣ ਲਈ ਕਾਫੀ ਸਮਾਂ ਸੀ। ਮਸ਼ਹੂਰ ਛਤਰਸਾਲ ਸਟੇਡੀਅਮ ਵਿੱਚ ਸਿਖਲਾਈ ਲੈਣ ਵਾਲਾ 22 ਸਾਲਾ ਅਮਨ ਭਾਰਤੀਆਂ ਵਿੱਚ ਤਗਮੇ ਦੇ ਸਭ ਤੋਂ ਮਜ਼ਬੂਤ ਦਾਅਵੇਦਾਰਾਂ ਵਿੱਚੋਂ ਇੱਕ ਸੀ। ਹੁਣ ਉਸ ਦਾ ਤਗਮਾ ਜਿੱਤਣ ਦਾ ਸੁਪਨਾ ਚਕਨਾਚੂਰ ਹੋ ਗਿਆ ਹੈ। ਇਸ ਤੋਂ ਪਹਿਲਾਂ ਭਾਰਤੀ ਮਹਿਲਾ ਪਹਿਲਵਾਨ ਵਿਨੇਸ਼ ਫੋਗਾਟ ਪੈਰਿਸ ਓਲੰਪਿਕ 2024 ਦੇ ਫਾਈਨਲ ਤੋਂ ਵੱਧ ਭਾਰ ਦੇ ਕਾਰਨ ਬਾਹਰ ਹੋ ਗਈ ਸੀ। ਉਸਨੇ ਸੋਨੇ ਦੇ ਤਗਮੇ ਦਾ ਮੈਚ ਨਾ ਖੇਡਣ ਕਾਰਨ ਆਪਣਾ ਚਾਂਦੀ ਦਾ ਤਗਮਾ ਵੀ ਗੁਆ ਦਿੱਤਾ ਸੀ।
ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।